ਕਰ ਸਕਦੇ ਹਾਂ।
ਹਾਂ, ਬੱਚਿਆਂ ਵਾਸਤੇ, ਤੁਹਾਡੇ ਵਾਸਤੇ ਬਹੁਤ ਵਧੀਆ ਗੱਲ। ਤੁਸੀਂ ਜੇ ਤੁਹਾਨੂੰ ਜੇ ਕੋਈ ਰੂਲ ਫੋਲੋ ਨਹੀਂ ਕਰਦਾ, ਤੁਸੀਂ ਲੰਘ ਰਹੇ ਜੇ, ਤੁਹਾਡੇ ਲਾਗੋਂ ਤੁਸੀਂ ਪੈਦਲ ਚੱਲ ਰਹੇ, ਤੁਹਾਡੇ ਵਿੱਚ ਆ ਗਿਆ, ਉਹਨੂੰ ਤੁਸੀਂ ਵੀ ਸਮਝਾ ਸਕਦੇ ਵੱਡੇ ਨੂੰ। ਸਾਨੂੰ ਪਤਾ ਵਾ ਵੀ ਇਹ ਜਿਹੜੇ ਰੂਲ, ਅਹ, ਅਹ, ਨਿਯਮ ਹੈ ਜਿਹੜੇ ਅਸੀਂ ਰੂਲਸ ਆ ਜਿਹੜੇ ਅਸੀਂ ਉਹ ਫੋਲੋ ਕਰਨੇ ਆ, ਪਰ ਤੁਸੀਂ ਵੱਡੇ ਹੋ ਕੇ ਕਿਉਂ ਨਹੀਂ ਕਰ ਰਹੇ? ਇਹਦਾ ਕਿਸੇ ਦੀ ਵੀ ਅਹ, ਅਹ, ਸੱਟ ਲੱਗ ਸਕਦੀ ਹੈ ਜਾਂ ਜਾਨੀ ਨੁਕਸਾਨ ਵੀ ਹੋ ਸਕਦਾ ਇਹਦੇ ਨਾਲ ਗਲਤ ਰੂਲ ਫੋਲੋ ਕਰਨਾ।
You have the other person that he ਕਰਨਾ ਚਾਹੀਦਾ ਇਸ ਤਰ੍ਹਾਂ।
ਇੱਕ ਲਾਈਟ ਤੋਂ ਰੈੱਡ ਲਾਈਟ ਹੁੰਦੀ ਆ, ਉਹ ਪੈਦਲ ਚੱਲਣਾ, ਲਾਈਟ ਹੁੰਦੀ, ਪੈਦਲ ਚੱਲਣਾ, ਪੈਦਲ ਚੱਲਣਾ। ਆਹ ਜਿਹੜੀ ਲਾਈਨ ਲੱਗੀ ਹੁੰਦੀ ਨਾ ਪੈਦਲ ਚੱਲਣ ਵਾਸਤੇ, ਉਹਨੇ ਪੈਦਲ ਕ੍ਰਾਸ ਕਰਨਾ।
Zebra crossing.
ਕੋਈ ਵੀ ਜਦੋਂ ਵੀ ਲਾਈਟ ਜ਼ੈਬਰਾ ਕਰਨੀ ਕਰਨੀ ਹੈ, ਜਦੋਂ ਤੁਹਾਡੀ ਲਾਈਟ ਹੋ ਗਈ ਆ, ਜੋ ਰੈੱਡ ਲਾਈਟ ਆ, ਰੈੱਡ ਲਾਈਟ ਤੁਹਾਨੂੰ ਮਿਲ ਜਾਂਦਾ ਟਾਈਮ, ਜ਼ੈਬਰਾ ਲਾਈਨ ਤੋਂ ਤੁਸੀਂ ਕ੍ਰਾਸ ਕਰਨਾ। ਇਸ ਤਰ੍ਹਾਂ ਚੱਲਦੇ ਤਾਂ ਕਿਸੇ ਜਾ ਕੇ ਨਹੀਂ ਕ੍ਰਾਸ ਕਰਨੀ, ਜਿਹੜਾ ਕੋਈ ਐਕਸੀਡੈਂਟ ਹੋ ਜੇ ਜਾਂ ਤੁਹਾਡੀ ਸੱਟ ਲੱਗ ਜੇ ਜਾਂ ਕਿਸੇ ਹੋਰ ਨੂੰ ਲੱਗ ਜੇ, ਉਹ ਨਹੀਂ ਕਰਨਾ।
Next question.
How can students create uh, awareness about traffic?
ਸਾਡੇ ਚੌਂਕ ਦੇ ਵਿੱਚ ਟ੍ਰੈਫਿਕ ਮੁਲਾਜ਼ਮ ਲੱਗੇ ਆ, ਉਹ ਆਪਾਂ ਇਹੀ ਕਰਦੇ ਵੀ ਹਰ ਕੋਈ ਰਾਈਟ ਰੈੱਡ ਲਾਈਟ ਜੰਪ ਨਾ ਕਰੇ, ਜਾਂ ਕਿ ਹੁਣ ਜਿਹੜਾ ਖੜਾ ਵਾ ਇਹ ਕੋਈ ਵੇਟ ਕਰ ਰਿਹਾ, ਉਹ ਵੇਟ ਕਰਦਾ ਵੀ ਮੇਰੀ ਵਾਰੀ ਆਉਣੀ, ਮੈਂ ਚੱਲਣਾ ਵਾ। ਜਦੋਂ ਦੂਜੀ ਲਾਈਟ ਵਾਲਾ ਰੁਕਦਾ ਨਹੀਂ ਜਾਂਦਾ ਨਹੀਂ, ਉਹ ਐਕਸੀਡੈਂਟ ਹੁੰਦਾ ਉਹਦੇ ਨਾਲ, ਐਕਸੀਡੈਂਟ ਕਰਨ ਸਾਨੂੰ ਹੁੰਦਾ ਵੀ ਇਹਨਾਂ ਦਾ ਵੱਧ ਤੋਂ ਵੱਧ ਇਹਨਾਂ ਨੂੰ ਰੋਕੋ, ਨਹੀਂ ਰੁਕਦੇ ਇਹਨਾਂ ਦਾ ਚਲਾਨ ਕੀਤਾ ਜਾਵੇ। ਚਲਾਨ ਚਲਾਨ ਤੇ ਚਲਾਨ ਭਰਨ ਲੱਗੇ ਹੁੰਦਾ ਅਹਿਸਾਸ, ਮੇਰੇ ਇੰਨਾ ਵੱਡਾ ਚਲਾਨ ਹੋਇਆ ਮੇਰਾ, ਇੰਨਾ ਜੁਰਮਾਨਾ ਦੇਣਾ ਪਿਆ, ਫਿਰ ਬੰਦਾ ਥੋੜ੍ਹਾ ਰੂਲ ਫੋਲੋ ਕਰਦਾ।
ਚਲਾਨ।
ਇੱਕ ਅਹ, ਸਾਡੇ ਕੋਲ ਕਿਤਾਬ ਆ ਜਿਹਦੇ ਉੱਤੇ ਚਲਾਨ ਭਰਿਆ ਜਾਂਦਾ ਸਾਰਾ ਕੁਝ। ਜਿਹੜੀ ਅਹ, ਗਲਤੀ ਕਰਦਾ ਨਾ ਕੋਈ, ਰੈੱਡ ਲਾਈਟ ਜੰਪ ਕਰਦਾ ਜਾਂ ਰੋਂਗ ਸਾਈਡ ਜਾਂਦਾ ਜਾਂ ਰੋਂਗ ਸਾਈਡ ਪਾਰਕਿੰਗ ਗੱਡੀ ਰੋਂਗ ਸਾਈਡ ਤੇ ਕਰਦਾ ਵਾ, ਉਹਦਾ ਚਲਾਨ ਹੁੰਦਾ। ਉਹਦੇ ਵਾਸਤੇ ਟੋ ਵੈਨ ਹੁੰਦੀ ਹੈ ਇੱਕ, ਉਹ ਗੱਡੀ ਟੋ ਕਰਕੇ ਲੈ ਜਾਂਦੇ ਆ, ਫਿਰ ਉਹਨੂੰ ਜਿਹੜਾ ਬਣਦਾ ਉਹਦਾ ਜੁਰਮਾਨਾ ਵਾ ਉਹ ਉਹਨੂੰ ਦੇਣਾ ਪੈਂਦਾ।
You need to pay fine.
ਜਿਸ ਚੌਂਕ 'ਚ ਲਾ ਲਓ ਲਾਈਟ ਨਹੀਂ ਹੈਗੀ, ਉਹਦੇ ਵਿੱਚ ਆਪਣਾ ਰਾਈਟ ਬਣਦਾ ਵਾ, ਜਿਹੜੀ ਰਾਈਟ ਸਾਈਡ ਤੇ ਗੱਡੀ ਜਾ ਰਹੀ ਆ ਉਹਦਾ ਪਹਿਲਾਂ ਹੱਕ ਬਣਦਾ, ਉਹ ਜਾਏਗੀ ਪਹਿਲਾਂ, ਲੈਫਟ ਵਾਲੀ ਬਾਅਦ ਚ ਜਾਏਗੀ, ਰਾਈਟ ਸਾਈਡ ਤੋਂ ਪਹਿਲਾਂ ਨਿਕਲਣਾ
Right car will move first and then left.
ਆ। ਤੇ ਦੂਜਿਆਂ ਨੂੰ ਵੀ ਕਹਿਣਾ, ਆਪਣੇ ਪੇਰੈਂਟਸ ਨੂੰ ਵੀ ਕਹਿਣਾ, ਜੇ ਤੁਸੀਂ ਨਾ ਜਾਂਦੇ ਕਿਤੇ ਕਰਦੇ ਰੈੱਡ ਲਾਈਟ ਜੰਪ, ਹੁਣ ਕਹਿਣਾ ਵੀ ਨਹੀਂ ਪਾਪਾ ਮੰਮਾ, ਰੈੱਡ ਲਾਈਟ ਨਹੀਂ ਜੰਪ ਕਰਨੀ, ਠੀਕ ਹੈ।
Okay. So do you have to cross the red light?
Okay,
No. You have to follow the traffic rules? Yes. And tell your parents also that a fine will
Thank you, thank you, thank you. Okay.
ਅੱਜ ਮੈਮ ਅੱਜ ਬੱਚਿਆਂ
ਟ੍ਰੈਫਿਕ ਰੂਲ ਦੇ ਬਾਰੇ
ਸਰ, ਅਸੀਂ ਬੀਜੀ Millennium ਤੋਂ ਹਾਂ, BG Millennium School, and purpose ਅੱਜ ਲਿਆਉਣ ਦਾ ਬੱਚਿਆਂ ਨੂੰ ਇਹੀ ਸੀ ਕਿ ਬੱਚਿਆਂ ਨੂੰ ਜਾਗਰੂਕਤਾ ਦਿੱਤੀ ਜਾਵੇ ਕਮਿਊਨਿਟੀ ਹੈਲਪਰਸ ਦੀ। ਜਿਸ ਤਰ੍ਹਾਂ ਜਿਹੜੇ ਟ੍ਰੈਫਿਕ ਪੁਲਿਸ ਆਫੀਸਰ ਹੈ, they are like community helpers. ਅਸੀਂ ਬੱਚਿਆਂ ਨੂੰ ਅਵੇਅਰ ਕਰੀਏ ਕਿ ਕੀ ਟ੍ਰੈਫਿਕ ਰੂਲਸ ਹੈ, ਕਿਸ ਤਰ੍ਹਾਂ ਫੋਲੋ ਕਰਨੇ ਚਾਹੀਦੇ ਹੈ, and what as children, as ਬੱਚਾ ਉਹ ਕੀ ਕਰ ਸਕਦੇ ਹੈ ਸਾਡੀ ਕਮਿਊਨਿਟੀ ਵਾਸਤੇ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਬੱਚਿਆਂ ਨੂੰ ਅਹ, ਨੂੰ ਸਮਝਾਉਣ ਨਾਲ ਬੱਚੇ ਤੇ ਆਉਣ ਵਾਲੇ ਸਰਕਾਰਾਂ ਨੂੰ ਇਸ ਤਰ੍ਹਾਂ ਕੋਈ ਅੱਛਾ ਮੈਸੇਜ ਆਏਗਾ?
Yes sir, definitely. Actually ਕੀ ਹੁੰਦਾ, ਜਦੋਂ ਅਸੀਂ ਕਿਤਾਬਾਂ ਵਿੱਚ ਬੱਚਿਆਂ ਨੂੰ ਪੜ੍ਹਾਉਂਦੇ ਆ ਨਾ, ਤਾਂ ਉਹ ਇੰਨਾ ਐਕਸਪੀਰੀਅੰਸ ਨਹੀਂ ਲੈਂਦੇ ਆ, ਬਟ ਵੈਨ ਦੇ ਐਕਚੁਅਲੀ ਜਦੋਂ ਐਕਚੁਅਲੀ ਮਿਲਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਸਾਡੇ ਘਰ ਹੈ, ਸਾਡੇ ਕਮਿਊਨਿਟੀ ਹੈਲਪਰਸ ਹੈ, ਉਹ ਜ਼ਿਆਦਾ ਇਫੈਕਟਿਵ ਹੁੰਦਾ ਹੈ ਬੱਚਿਆਂ ਵਾਸਤੇ, because that's like you know what we call experiential learning. ਅਸੀਂ ਬੀਜੀ Millennium, ਬੇਜ਼ਲ ਗਰੋਵ Millennium ਤੋਂ ਹਾਂ, ਅ, ਸ਼ਾਸਤਰੀ ਨਗਰ।
ਮੈਂ ਏਐਸਆਈ ਰਿਛਪਾਲ ਸਿੰਘ, ਮੇਰੇ ਨਾਲ ਮੇਰੇ ਸਾਥੀ ਏਐਸਆਈ ਦਵਿੰਦਰ ਸਿੰਘ। ਸਾਡੀ ਡਿਊਟੀ ਅੱਜ ਇਸ ਕਸਟਮ ਚੌਂਕ ਦੇ ਵਿੱਚ ਹੈ। ਦੇਖੋ ਜੀ, ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਤੇ ਸਾਡੇ ਡੀਸੀਪੀ ਲਾਅ ਐਂਡ ਆਰਡਰ ਸ੍ਰੀ ਆਲਮ ਵਿਜੇ ਸਿੰਘ ਜੀ ਤੇ ਏਡੀਸੀਪੀ ਟ੍ਰੈਫਿਕ ਸਰਦਾਰ ਭਾਗ ਸਿੰਘ ਜੀ ਤੇ ਸਾਡੇ ਜ਼ੋਨ ਇੰਚਾਰਜ ਸਰਦਾਰ ਮੰਗਲ ਸਿੰਘ ਜੀ ਦੇ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਪਹਿਲ ਟ੍ਰੈਫਿਕ ਨੂੰ ਨਿਰਵਿਘਨ ਚਲਾਉਣਾ ਹੈ, ਤਾਂ ਜੋ ਸ਼ਹਿਰ ਵਾਸੀ ਜਾਂ ਬਾਹਰੋਂ ਆਏ ਯਾਤਰੂ ਜਾਂ ਸ਼ਰਧਾਲੂ ਹੈ ਜਿਹੜੇ, ਉਹਨਾਂ ਨੂੰ ਕੋਈ ਜਾਮ ਜਾਂ ਹੋਰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਿਰ ਵੀ ਕਿਸੇ ਨੂੰ ਨਿਯਮ ਨਾ ਤੋੜਨ ਦਿੱਤੇ ਜਾਣ। ਸਾਡੀ ਤੇ ਇਹ ਵੀ ਕਿਸੇ ਨੂੰ ਨਿਯਮ ਵੀ ਨਾ ਤੋੜਨ ਦਿੱਤੇ ਜਾਣ। ਜੇਕਰ ਕੋਈ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਉਸ ਦੇ ਵਹੀਕਲ ਦਾ ਚਲਾਨ ਕਰਨਾ ਚਾਹੀਦਾ ਹੈ, ਜੋ ਜ਼ਰੂਰੀ ਹੈ, ਜਿਹੜਾ ਉਸ ਨੂੰ ਸਮਝ ਆ ਸਕੇ ਵੀ ਅੱਗੇ ਤੋਂ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਨੀ। ਤੇ ਬੱਚਿਆਂ ਨੂੰ ਵੀ ਜਾਂ ਜਿਹੜੇ ਬੱਚੇ ਇਹਨਾਂ ਨੂੰ ਬੱਚਿਆਂ ਨੂੰ ਵੀ ਚਾਹੀਦਾ ਵੀ ਜੇ ਇਹਨਾਂ ਦੇ ਜਾਣਿਆਂ ਕੋਈ ਪੇਰੈਂਟਸ ਵਗੈਰਾ ਕਿਸੇ ਵੇਲੇ ਕਰ ਲੈਂਦੇ, ਲੈਟ ਰੈਡ ਲਾਈਟ ਜੰਪ ਕਰਦੇ, ਇਹ ਬੱਚਿਆਂ ਨੂੰ ਵੀ ਨਾਲ ਚਾਹੀਦਾ ਵੀ ਬੱਚੇ ਆਪਣੇ ਬੱਚੇ ਪੇਰੈਂਟਸ ਨੂੰ ਰੋਕਣ ਕਿ ਤੁਸੀਂ ਇੱਥੇ ਗਲਤ ਕਰ ਰਹੇ ਹੋ, ਤੁਸੀਂ ਨਾ ਕਰੋ। ਇਹ ਬੱਚਿਆਂ ਨੂੰ ਸਾਨੂੰ ਸਮਝਾਉਣਾ ਚਾਹੀਦਾ ਵਾ ਤੇ ਉਹਨਾਂ ਨੂੰ ਬੱਚਿਆਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵਾ। ਵੀ ਆਪਣੇ ਵੈਸੇ ਤੇ ਸਾਡੇ ਜਿਹੜੇ ਹੈਗੇ ਆ ਵਾ ਅਹ ਇੱਕ ਐਜੂਕੇਸ਼ਨ ਸੈੱਲ ਬਣਿਆ ਵਾ, ਜਿਨ੍ਹਾਂ ਦਾ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਸਮਝਾਇਆ ਜਾਂਦਾ ਵਾ, ਰੋਗ ਜੋ ਵੀ ਨਿਯਮ ਆ ਸਾਰੇ ਦਾ ਸਮਝਾਇਆ ਜਾਂਦਾ, ਉਹਨਾਂ ਦੇ ਸੈਮੀਨਾਰ ਕੀਤੇ ਲਾਏ ਜਾਂਦੇ ਉੱਥੇ। ਪਰ ਸਾਡੇ ਕੋਲ ਅੱਜ ਇਹ ਅਚਾਨਕ ਟੀਚਰ ਦੋ ਲੈ ਕੇ ਆਪਣੇ ਬੱਚੇ ਪੰਜ ਸੱਤ ਸਾਡੇ ਕੋਲ ਲੰਘਦੇ ਹੋਏ ਗੱਡੀ ਲੈ ਕੇ ਖੜ ਗਏ। ਸਾਨੂੰ ਕਹਿੰਦੇ ਪਹਿਲਾਂ ਬੱਚਿਆਂ ਨੂੰ ਥੋੜਾ ਇਹਦੇ ਬਾਰੇ ਦੱਸੋ, ਰੈਡ ਲਾਈਟ ਜੰਪ ਕਰਨੀ, ਪੈਦਲ ਚੱਲਣਾ ਹੈ ਤਾਂ ਵਗੈਰਾ, ਜਿਹੜਾ ਉਹਨਾਂ ਨੂੰ ਦੱਸ ਜਿੰਨਾ ਕੁ ਅਸੀਂ ਸਮਝਾਇਆ ਉਹਨਾਂ ਨੂੰ, ਚਲੋ ਬੱਚੇ ਵੀ ਸਮਝੇ, ਅਸੀਂ ਵੀ ਸਮਝੇ ਤੇ ਅਸੀਂ ਵੀ ਫੋਲੋ ਕਰਾਂਗੇ ਤੇ ਅਸੀਂ ਵੱਡਿਆਂ ਨੂੰ ਵੀ ਸਮਝਾਵਾਂਗੇ ਆਪਣੇ ਇਸ ਤਰ੍ਹਾਂ।
ਤੁਹਾਨੂੰ ਲੱਗਦਾ ਕਿ ਸਰ ਕਿ ਇਸ ਤਰ੍ਹਾਂ ਬੱਚਿਆਂ ਦੇ ਜਾਗਰੂਕ ਕਰਨ ਨਾਲ ਟ੍ਰੈਫਿਕ ਦਾ ਫਰਕ ਪਏਗਾ, ਇਹ ਬੱਚੇ ਵੱਡੇ ਪੇਰੈਂਟਸ ਨੂੰ ਸਿੱਖਿਆ ਦੇਣਗੇ?
ਬਿਲਕੁਲ ਜੀ, ਕਿਸੇ ਵੇਲੇ ਇਹ ਨਹੀਂ ਵੱਡੇ ਵੱਡਿਆਂ ਕੋਈ ਗਲਤੀ ਨਹੀਂ, ਵੱਡਿਆਂ ਤੋਂ ਹੁੰਦੀ। ਬੱਚਾ ਉਹਨੂੰ ਸਮਝਾ ਸਕਦਾ, ਜਦੋਂ ਉਹ ਉਹਨੂੰ ਪਤਾ ਹੋਊਗਾ, ਨੌਲੇਜ ਹੋਊਗੀ, ਤਾਂ ਉਹਨੂੰ ਕਹਿ ਸਕਦਾ ਵੀ ਪਾਪਾ ਜਾਂ ਮੰਮਾ, ਤੁਸੀਂ ਗਲਤ ਜੇ, ਤੁਸੀਂ ਇੱਥੋਂ ਨਾ ਅੱਗੇ ਤੁਰੋ, ਇਹ ਆਪਣੇ ਆਪ ਐਕਸੀਡੈਂਟ ਹੋ ਐਕਸੀਡੈਂਟ ਹੋ ਸਕਦਾ ਵਾ ਜਾਂ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ ਆਪਣੇ ਨਾਲ।
ਜਿਸ ਤਰ੍ਹਾਂ ਸਕੂਲਾਂ ਦੇ ਵਿੱਚ ਸੈਮੀਨਾਰ ਲਗਾਏ ਜਾਂਦੇ ਨੇ, ਉਸ ਤਰ੍ਹਾਂ ਕਿ ਟੀਚਰਸ ਵੱਲੋਂ ਕਿਹਾ ਗਿਆ ਕਿ ਪ੍ਰੈਕਟੀਕਲ ਕਰਨ ਨਾਲ ਬੱਚੇ ਜ਼ਿਆਦਾ ਜਲਦੀ ਸਮਝ ਜਾਂਦੇ ਨੇ। ਤੁਹਾਨੂੰ ਲੱਗਦਾ ਕਿ ਅੱਜ ਜਿਸ ਤਰ੍ਹਾਂ ਤੁਸੀਂ ਬੱਚਿਆਂ ਨੂੰ ਗਾਈਡ ਕੀਤਾ, ਬੱਚਿਆਂ ਨੂੰ ਸਮਝਾਇਆ, ਕਿ ਬੱਚੇ ਇੱਕ ਅਹ, ਜ਼ਿਆਦਾ ਜਲਦੀ ਇਸ ਗੱਲ ਨੂੰ ਸਮਝ ਸਕਣਗੇ?
ਬਿਲਕੁਲ ਜੀ, ਬਿਲਕੁਲ। ਪ੍ਰੈਕਟੀਕਲੀ ਜਿਹੜਾ ਉਹਨਾਂ ਵੇਖਣਾ ਵਾ ਤੇ ਕਰਦੇ ਆ ਵੀ ਇੱਦਾਂ ਸਾਨੂੰ ਮਤਲਬ ਜਿਹੜੀ ਇਹ ਜਿਹੜੀ ਜਿਹੜਾ ਪੈਦਲ ਕ੍ਰਾਸ ਕਰਨਾ ਇਹ ਕਦੋਂ ਕਰਨਾ ਵਾ, ਕਿਹੜੀ ਜਗ੍ਹਾ ਤੋਂ ਕਰਨਾ ਵਾ, ਉਹਨਾਂ ਨੂੰ ਪ੍ਰੋਪਰ ਦੱਸਿਆ ਗਿਆ ਤੇ ਇਸ ਚੀਜ਼ ਨੂੰ ਉਹ ਜ਼ਿਆਦਾ ਫੋਲੋ ਕਰਨਗੇ।